ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਸਤਿ ਸ੍ਰੀ ਅਕਾਲ, ਰਾਮ ਰਾਮ। ਦੋਸਤੋ, ਆਪਾਂ ਕੋਈ ਵੀ ਵੀਡੀਓ ਪਾਉਂਦੇ ਹੁੰਦੇ ਆ, ਉਹ ਇੱਕ ਸੋਚ ਸਮਝ ਕੇ ਹੀ ਪਾਉਂਦੇ ਆ, ਨਾ ਕਿ ਕਿਸੇ ਨਾਲ ਕਿਸੇ ਦੇ ਦਿਲ ਦਿਖਾਉਣ ਵਾਸਤੇ, ਕਿਉਂਕਿ ਆਪਾਂ ਆਪਣੀ ਵੀਡੀਓ ਦੇ ਵਿੱਚ ਉਹੀ ਚੀਜ਼ ਪਾਉਂਦੇ ਹਾਂ ਜੋ ਆਪਾਂ ਆਪਣੇ ਘਰੇ ਤਜਰਬਾ ਕੀਤਾ ਹੁੰਦਾ ਹੈਗਾ। ਇਸ ਮੱਝ ਨੂੰ ਆਪਾਂ ਨੇ ਪਹਿਲਾਂ ਜਿਹੜੀ ਫੀਡ ਪਾਈ ਸੀ, ਉਹ ਸਾਰੇ ਵੀਰਾਂ ਨੂੰ ਆਪਾਂ ਨੇ ਸ਼ੇਅਰ ਕੀਤੀ ਸੀ ਤੇ ਉਸ ਤੋਂ ਬਾਅਦ ਬੱਚਾ ਦੇਣ ਤੋਂ ਬਾਅਦ ਆਪਾਂ ਇਹਨੂੰ 1 ਲੀਟਰ ਪ੍ਰੋਟੀਨ ਸੀ, 1 ਲੀਟਰ ਐਨਾਬਲੈਟ ਤੇ ਹੁਣ ਇਹਦੇ ਨਾਲ ਆਪਾਂ 200 ਡੇਲੀ ਦਾ 100 ਗ੍ਰਾਮ ਬਰੋਟੋਨ ਦੇਣੀ ਸ਼ੁਰੂ ਕਰਤੀ ਤੇ ਝੋਟੀ ਸਹੀ ਆਪਣੇ ਪੀਕ ਲੈਵਲ ਫੜ ਚੁੱਕੀ ਆ। ਤੇ ਦੋਸਤੋ, ਜਦੋਂ ਆਪਾਂ ਹੁਣ ਇਹਨੂੰ ਜਿਹੜੀ ਫੀਡ ਪਾਉਂਦੇ ਆ, ਉਹ 2 ਕਿਲੋ ਵੜੇਵੇਂ ਦੀ ਖਲ, ਕਿਲੋ ਚਣਾ ਚੂਰੀ ਤੇ ਕਿਲੋ ਖੰਡਾ ਤੇ ਨਾਲ 1 ਕਿਲੋ ਕਾਰਗਲ ਦੀ 10,000 ਫੀਡ ਪਾਉਂਦੇ ਜੀ। ਤੇ ਜਿਹੜਾ ਦਲੀਆ ਗਾ, ਉਹਨੂੰ ਆਪਾਂ ਰਿੰਨ ਕੇ ਪਾਉਂਦੇ ਆ। ਤਾਂ ਇਹ ਝੋਟੀ 15 ਤਰੀਕ ਨੂੰ ਬੱਚਾ ਦਿੱਤਾ ਸੀ ਤੇ 6 ਤਰੀਕ ਨੂੰ 21 ਦਿਨ ਪੂਰੇ ਹੋਏ ਸੀ। ਆਹ ਦੇਖੋ ਜੀ, ਤੁਸੀਂ 21ਵੇਂ ਦਿਨ ਦੇ ਆ ਆਪ ਦੇਖ ਸਕਦੇ ਹੋ, ਅੱਜ 22ਵਾਂ ਦਿਨ ਆ, ਪੂਰੀ ਹੀਟ ਚ ਆ ਚੁੱਕੀ ਆ। ਤੇ ਇਸੇ ਕਰਕੇ ਆਪਾਂ ਆਪਣੇ ਘਰੇ ਪਸ਼ੂਆਂ ਨੂੰ ਜੋ ਵੀ ਫੀਡ ਪਾਉਣੀ ਆ ਤਾਂ ਵੀਰੋ ਸੋਚ ਸਮਝ ਕੇ ਹੀ ਪਾਓ, ਕਿਉਂਕਿ ਇਹ ਦੁਬਾਰੇ AI ਵਾਸਤੇ ਤਿਆਰ ਹੋ ਚੁੱਕੀ ਆ। ਗੱਲ ਕਰ ਹਾਲੇ ਆਪਾਂ ਇਸ ਦੀ ਇੱਕ AI ਛਡਵਾਵਾਂਗੇ ਤੇ ਕਿਉਂਕਿ ਇਸ ਦਾ ਜੋ ਗਰਭਦਾਨ ਹੁਣ ਕਰਾਤਾ ਤਾਂ ਇਹ ਬੱਚੇਦਾਨੀ ਅੱਲੀ ਹੁੰਦੀ ਆ, ਤਾਂ ਇਸ ਕਰਕੇ ਇਹਨੂੰ ਅਗਲੇ 42 ਦਿਨਾਂ ਤੇ ਹੀ AI ਕਰਵਾਵਾਂਗੇ, ਕਿਉਂਕਿ ਉਸ ਟਾਈਮ ਆਪਾਂ ਨੇ ਸੀਮਨ ਦਾ ਚੁਣਾਵ ਕੀਤਾ ਜਾਂ FD 328 ਜਾਂ PC 483 ਜਾਂ PC 843 ਜਾਂ M466, ਇਹਨਾਂ ਚਾਰੇ ਸੀਮਨਾਂ ਚੋਂ ਕੋਈ ਵੀ ਸੀਮਨ ਮਿਲ ਗਿਆ ਤਾਂ ਉਹੀ ਹੀ AI ਕਰਾਂਗੇ। ਤੁਸੀਂ ਆਪ ਦੇਖ ਸਕਦੇ ਹੋ, ਇਹ ਆਪਾਂ ਰੁਸਤਮ ਹਿੰਦ ਵਾਲੀ ਸੇਲ ਕਰ ਚੁੱਕੇ ਆ। ਇੱਕ ਵੀਰ ਨੇ ਕਮੈਂਟ ਲਿਖਿਆ ਸੀ ਵੀ ਜਿਸ ਟਾਈਮ ਇਹ ਰੁਸਤਮ ਹਿੰਦ ਵਾਲੀ ਲੈ ਕੇ ਜਾਊਗਾ ਤਾਂ ਵੀਡੀਓ ਜ਼ਰੂਰ ਪਾਉਣਾ। ਵੀਰ, ਆਪਾਂ ਉਸ ਟਾਈਮ ਡਿਊਟੀ ਤੇ ਸੀ, ਇਸ ਕਰਕੇ ਉਹ ਮੇਰੇ ਤੋਂ ਪਿੱਛੇ ਹੀ ਲੈ ਗਏ, ਆਪਾਂ ਵੀਡੀਓ ਬਣਾ ਨਹੀਂ ਸਕੇ। ਆਪਾਂ ਸੌਰੀ ਚਾਹੁੰਦੇ ਹਾਂ ਉਸ ਚੀਜ਼ ਦੀ। ਤੇ ਆ ਹੁਣ ਧਾਨਸ ਵਾਲੀ ਝੋਟੀ ਆ, ਜਿਸ ਟਾਈਮ ਇਹ ਤਿਆਰ ਹੋਈ ਤਾਂ ਇਹਦੀ ਵੀ ਵੀਡੀਓ ਪਾਵਾਂਗੇ ਤੇ ਜਦੋਂ ਕੋਈ ਲੈ ਕੇ ਗਿਆ ਤਾਂ ਉਸ ਟਾਈਮ ਹੀ ਆਪਾਂ ਉਹ ਕਰਾਂਗੇ। ਤੇ ਹੁਣ ਤੁਸੀਂ ਇੱਕ ਆ ST 700।